ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh TV ਤੇ ਮੈਂ ਤਵਲੀਨ ਕੌਰ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਤੁਹਾਡੇ ਸਾਹਮਣੇ ਹਾਜ਼ਰ ਹੋ ਗਏ ਹਾਂ ਮੁੱਖ ਸਰਗਰਮੀਆਂ ਲੈ ਕੇ, ਜਿਸ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਪੰਜਾਬ ਦੀਆਂ ਕਿਹੜੀ-ਕਿਹੜੀਆਂ ਮੁੱਖ ਖਬਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ। ਹੁਣ ਸਭ ਤੋਂ ਪਹਿਲਾਂ ਵਧਦੇ ਹਾਂ ਪਹਿਲੀ ਖਬਰ ਦੇ ਵੱਲ। ਬਾਬਾ ਬਕਾਲਾ ਦੇ ਪਲੇਅਰਸ, ਜੋ ਕਿ ਹਾਕੀ ਪਲੇਅਰਸ ਨੇ ਤੇ ਹਾਕੀ ਟੀਮ ਨੇ, ਉੱਥੇ ਬੱਚਿਆਂ ਨੂੰ ਹਾਕੀ ਨੂੰ ਲੈ ਕੇ ਟ੍ਰੇਨ ਕੀਤਾ ਜਾਂਦਾ ਹੈ। ਹੁਣ ਉਸੀ ਇੰਸਟੀਚਿਊਟ ਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇੱਕ ਬੱਸ ਗਿਫਟ ਕੀਤੀ ਗਈ ਹੈ ਤਾਂ ਕਿ ਜਿਹੜੇ ਬੱਚੇ ਨੇ ਉਹਨਾਂ ਨੂੰ ਆਵਾਜਾਈ ਦੇ ਵਿੱਚ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। ਇਹ ਜਿਹੜੀ ਬੱਸ ਹੈ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਇੱਕ ਨਵੀਂ ਬੱਸ ਖਰੀਦੀ ਗਈ ਅਤੇ ਬਾਬਾ ਬਕਾਲਾ ਜੀ ਦੇ ਬੱਚਿਆਂ ਨੂੰ ਗਿਫਟ ਦੇ ਤੌਰ ਤੇ ਦਿੱਤੀ ਗਈ ਤਾਂ ਕਿ ਉਹਨਾਂ ਨੂੰ ਆਵਾਜਾਈ ਦੇ ਵਿੱਚ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਜੋ ਡਿਮਾਂਡ ਤਜਿੰਦਰ ਸਿੰਘ ਪੱਡਾ, ਜੋ ਸਾਡੇ ਸਪੋਰਟਸ ਦੇ ਸਕੱਤਰ ਆ, ਉਹਨਾਂ ਨੇ ਰੱਖੀ ਸੀ ਕਿ ਜੋ ਹਾਕੀ ਦੀ ਅਕੈਡਮੀ ਬਾਬੇ ਬਕਾਲੇ ਵਿਖੇ ਚੱਲਦੀ ਪਈ ਹੈ, ਜਿੱਥੇ ਹਾਕੀ ਦੇ ਖਿਡਾਰੀ ਜਿਹੜੇ ਆ ਹਾਕੀ ਖੇਡਦੇ ਵੱਖ-ਵੱਖ ਟੂਰਨਾਮੈਂਟਾਂ ਤੇ ਜਾਂਦੇ ਆ, ਉਹਨਾਂ ਨੂੰ ਬੱਸ ਦੀ ਲੋੜ ਮਹਿਸੂਸ ਹੁੰਦੀ ਸੀ ਕਿਉਂਕਿ ਬੱਸ ਪਹਿਲੀ ਪੁਰਾਣੀ ਹੋ ਚੁੱਕੀ ਸੀ। ਤੇ ਪ੍ਰਧਾਨ ਸਾਹਿਬ ਨੇ ਨਵੀਂ ਬੱਸ ਜਿਹੜੀ ਹੈ ਉਹ ਇਹਨਾਂ ਬੱਚਿਆਂ ਨੂੰ ਸਕੱਤਰ ਸਾਹਿਬ ਦੀ ਮੰਗ ਤੇ ਦਿੱਤੀ ਹੈ। ਤੇ ਮੈਂ ਇਹ ਇਹਦੀ ਖੁਸ਼ੀ ਮਹਿਸੂਸ ਕਰਦਾ ਕਿਉਂਕਿ ਹਾਕੀ ਇੱਕ ਨੈਸ਼ਨਲ ਗੇਮ ਹੈ ਤੇ ਸ਼੍ਰੋਮਣੀ ਕਮੇਟੀ ਦੀ ਤਰਜੀਹ ਦੇ ਤੌਰ ਤੇ, ਨੈਸ਼ਨਲ ਗੇਮ ਹੋਣ ਦੇ ਤੌਰ ਤੇ ਇਹ ਹਾਕੀ ਦੀ ਸਿਖਲਾਈ ਦਿੰਦੇ ਆ। ਸਾਡੇ ਅੰਡਰ ਚੌਦਾਂ, ਅੰਡਰ ਸੋਲਾਂ, ਅੰਡਰ ਵੀਹ ਜਿਹੜੇ ਪਲੇਅਰ ਆ ਹਾਕੀ ਖੇਡਦੇ ਆ ਤੇ ਚਾਰ ਪਲੇਅਰ ਜਿਹੜੇ ਆ ਉਹ ਨੈਸ਼ਨਲ ਲੈਵਲ ਤੇ ਵੀ ਪਹੁੰਚੇ ਆ। ਤੇ ਚਲੋ ਬੱਸ ਦੀ ਲੋੜ ਸੀ, ਜਦੋਂ ਬੱਸ ਹੋਏਗੀ ਫਿਰ ਵੱਖ-ਵੱਖ ਟੂਰਨਾਮੈਂਟਾਂ ਤੇ ਜਿਹੜਾ ਸੌਖੇ ਜਾ ਸਕਦੇ ਆ। ਜਦੋਂ ਕਨਵੇਂਸ ਹੋਏਗੀ ਫਿਰ ਜਿੱਥੇ ਵੀ ਜੇ ਦੂਰ ਵੀ ਕਿਤੇ ਟੂਰਨਾਮੈਂਟ ਹੈ ਤਾਂ ਉੱਥੇ ਵੀ ਟੀਮ ਜਾ ਸਕਦੀ ਹੈ। ਮੈਂ ਪ੍ਰਧਾਨ ਜੀ ਦਾ ਵੀ ਧੰਨਵਾਦ ਕਰਦਾ ਤੇ ਅਰਦਾਸ ਕਰਦਾ ਕਿ ਹਾਕੀ ਦੀ ਜਿਹੜੀ ਫੁਲਵਾੜੀ ਸਾਡੀ ਹੈ, ਇਹ ਫੁਲਵਾੜੀ ਸਾਡੀ ਵਧੇ ਫੁੱਲੇ ਤੇ ਮਾਰ ਕੇ ਮਾਰੇ ਤੇ ਦੇਸ਼ ਦਾ ਨਾਂ ਰੋਸ਼ਨ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਹਾਕੀ ਅਕੈਡਮੀਆਂ ਚਲਾਈਆਂ ਜਾ ਰਹੀਆਂ ਤੇ ਮੈਂ ਸਰਦਾਰ ਕੁਲਵੰਤ ਸਿੰਘ ਮੰਨਣ, ਜੋ ਸਾਡੇ ਮੁੱਖ ਸਕੱਤਰ ਸਾਹਿਬ ਆ, ਇਹਨਾਂ ਨੂੰ ਬੇਨਤੀ ਕੀਤੀ ਸੀਗੀ ਤੇ ਇਹਨਾਂ ਨੇ ਪ੍ਰਧਾਨ ਸਾਹਿਬ ਨਾਲ ਗੱਲਬਾਤ ਕਰਕੇ ਤੁਰੰਤ ਜਿਹੜੀ ਬੱਸ ਆ ਸਾਨੂੰ ਅਕੈਡਮੀ ਨੂੰ ਮੁਹੱਈਆ ਕਰਵਾਈ ਆ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਇਹਨਾਂ ਨੇ ਇੱਥੇ ਹੀ ਨਹੀਂ, ਮੈਨੂੰ ਕਬੱਡੀ ਵਿੱਚ ਵੀ ਬਹੁਤ ਵੱਡਾ ਸਹਿਯੋਗ ਦਿੱਤਾ ਤੇ ਇਹ ਹਮੇਸ਼ਾ ਤਤਪਰ ਰਹਿੰਦੇ ਆ ਕਿਉਂਕਿ ਆਪ ਇਹ ਸਪੋਰਟਸਮੈਨ ਆ ਤੇ ਇਹਨਾਂ ਨੇ ਸਦਾ ਹੀ ਮੈਨੂੰ ਥਾਪੜਾ ਦੇ ਕੇ ਰੱਖਿਆ ਵੀ ਤੁਸੀਂ ਸਪੋਰਟਸ ਵਿੱਚ ਜਿੰਨਾ ਵੀ ਕੰਮ ਕਰ ਸਕਦੇ ਕਰੋ, ਮੈਂ ਤੁਹਾਡੇ ਨਾਲ ਆ। ਮੈਂ ਇਹਨਾਂ ਦਾ ਇੱਥੇ ਆਉਣ ਤੇ ਜੀ ਆਇਆਂ ਵੀ ਕਹਿੰਦਾ, ਧੰਨਵਾਦ ਵੀ ਕਰਦਾ ਤੇ ਅੱਜ ਇਹਨਾਂ ਨੇ ਸਾਨੂੰ ਬੱਸ ਜਿਹੜੀ ਆ ਉਹ ਦਿੱਤੀ ਆ। ਇਸ ਸਾਰੇ ਕਾਰਜ ਲਈ ਮੈਂ ਮਾਨਯੋਗ ਪ੍ਰਧਾਨ ਸਾਹਿਬ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੀ ਇਸ ਮੰਗ ਨੂੰ ਤੁਰੰਤ ਪੂਰਾ ਕੀਤਾ। ਤੇ ਅੱਗੋਂ ਵੀ ਮੈਂ ਇਹ ਆਸ ਕਰਦਾ ਵੀ ਸ਼੍ਰੋਮਣੀ ਕਮੇਟੀ ਦੇ ਜਿਹੜੇ ਪਲੇਅਰ ਆ ਉਹਨਾਂ ਦਾ ਇਸੇ ਤਰ੍ਹਾਂ ਹੀ ਰੱਖ ਰਖਾਵ ਕੀਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਭਾਈ ਪਾਲੋ ਜੀ ਫਫੜੇ ਭਾਈ ਕੇ, ਜੋ ਕਿ ਮਾਨਸਾ ਦੇ ਵਿੱਚ ਸਥਿਤ ਹੈ, ਉੱਥੇ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਜਿਹੜਾ ਸਮਾਗਮ ਸੀਗਾ ਉਹ ਉਹਨਾਂ ਬੱਚਿਆਂ ਵਾਸਤੇ ਕੀਤਾ ਗਿਆ ਜਿਨ੍ਹਾਂ ਨੇ ਗੁਰਮਤਿ ਸਿਖਲਾਈ ਕੈਂਪਾਂ ਦੇ ਵਿੱਚ ਹਿੱਸਾ ਲਿੱਤਾ ਸੀ ਅਤੇ ਗੁਰੂ ਦੇ ਨਾਲ ਜੁੜੀਆਂ ਚੀਜ਼ਾਂ ਨੂੰ ਸਿੱਖਿਆ। ਇੰਨਾ ਹੀ ਨਹੀਂ, ਇੱਥੇ ਤਿੰਨ ਹਜ਼ਾਰ ਪੰਜ ਸੌ ਪੈਂਤੀ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਉਹਨਾਂ ਨੂੰ ਹੋਰ ਜ਼ਿਆਦਾ ਇੰਸਪਾਇਰ ਕੀਤਾ ਗਿਆ ਤਾਂ ਕਿ ਅਗਲੇ ਸਾਲ ਤੋਂ ਵੀ ਉਹ ਦੁਬਾਰਾ ਗੁਰਮਤਿ ਸਿਖਲਾਈ ਕੈਂਪਾਂ ਦੇ ਵਿੱਚ ਹਿੱਸਾ ਲੈਣ।
ਵਾਹਿਗੁਰੂ ਜੀ ਕਾ ਖਾਲਸਾ। ਜਿਹਦੀ ਜ਼ੁਬਾਨ 'ਚ ਫਤਿਹ, ਉਹਦੀ ਜਹਾਨ 'ਚ ਫਤਿਹ। ਸਿੱਖ ਹਮੇਸ਼ਾ ਹੀ ਫਤਿਹ ਬੁਲਾਉਂਦਾ ਤੇ ਜ਼ਿੰਦਗੀ ਦੇ ਵਿੱਚ ਹਮੇਸ਼ਾ ਹੀ ਮੋਰਚੇ ਨੂੰ ਫਤਿਹ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ ਹਾਂਜੀ, ਤੁਸੀਂ ਤੁਸੀਂ।
ਭਾਈ ਜਤਿੰਦਰ ਸਿੰਘ ਸੋਢੀ, ਇਹਨਾਂ ਨੂੰ ਵੀ ਵਿਸ਼ੇਸ਼ ਸਿਰੋਪਾਉ ਮਿਲਣਾ। ਇਹ ਅੱਜ ਤੋਂ ਬਾਅਦ ਆਪਣੇ ਕੇਸਾਂ ਦੀ ਬੇਅਦਬੀ ਨਹੀਂ ਕਰਨਗੇ।
ਗੁਰਮਤਿ ਕੈਂਪ ਹਰ ਸਾਲ ਦੇ ਵਾਂਗੂ ਇਸ ਸਾਲ ਵੀ ਲਗਾਏ ਗਏ, ਜਿਸ ਵਿੱਚ ਬੱਚਿਆਂ ਨੂੰ ਗੁਰੂ ਦੇ ਨਾਲ ਜੋੜਨ ਦਾ ਪ੍ਰਯਾਸ ਕੀਤਾ ਗਿਆ। ਇਹ ਜਿਹੜੇ ਗੁਰਮਤਿ ਕੈਂਪ ਨੇ ਪਿਛਲੇ ਕਈ ਸਾਲਾਂ ਤੋਂ ਲਗਾਏ ਜਾ ਰਹੇ ਨੇ ਤੇ ਗਰਮੀਆਂ ਦੀ ਛੁੱਟੀਆਂ ਦੇ ਵਿੱਚ ਇਹ ਗੁਰਮਤਿ ਕੈਂਪ ਲਗਾਏ ਜਾਂਦੇ ਨੇ, ਜਿਸ ਦੇ ਵਿੱਚ ਬੱਚੇ ਆਪਣੇ ਘਰ ਦੇ ਨਜ਼ਦੀਕੀ ਗੁਰਦੁਆਰਿਆਂ ਦੇ ਵਿੱਚ ਜਾ ਕੇ ਗੁਰਮਤਿ ਸਿਖਲਾਈ ਕੈਂਪ ਦਾ ਹਿੱਸਾ ਬਣ ਸਕਦੇ ਨੇ ਅਤੇ ਗੁਰੂ ਦੇ ਨਾਲ ਨਾਲ ਆਪਣੀ ਕੋਈ ਵੀ ਸਕਿੱਲ ਜਿਹੜੀ ਹੈ ਉਸ ਨੂੰ ਵਧੀਆ ਬਣਾ ਸਕਦੇ ਨੇ। ਤੇ ਇੰਨਾ ਹੀ ਨਹੀਂ, ਗੁਰਮਤਿ ਕੈਂਪ ਜਿਹੜੇ ਨੇ ਹਰ ਸਾਲ ਲਗਾਏ ਜਾਂਦੇ ਨੇ, ਬੱਚਿਆਂ ਨੂੰ ਇਹਨਾਂ ਕੈਂਪਸ ਦੇ ਵਿੱਚ ਕਾਫੀ ਕੁਝ ਸਿਖਾਇਆ ਜਾਂਦਾ ਹੈ ਅਤੇ ਇਸ ਦੇ ਨਾਲ ਨਾਲ ਬੱਚਿਆਂ ਨੂੰ ਗੁਰਮਤਿ ਕੈਂਪ ਦੇ ਆਖਰੀ ਦਿਨ ਵੀ ਸਨਮਾਨਿਤ ਕੀਤਾ ਜਾਂਦਾ ਹੈ। ਠੀਕ ਕੁਝ ਇਸੇ ਤਰ੍ਹਾਂ ਵੱਖੋ ਵੱਖ ਥਾਵਾਂ ਤੇ ਹੁਣ ਗੁਰਮਤਿ ਕੈਂਪ ਦੇ ਆਖਰੀ ਦਿਨ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ, ਜਿਸ ਦੀਆਂ ਤਸਵੀਰਾਂ ਫਿਲਹਾਲ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਜਿਸ ਤਰ੍ਹਾਂ ਸ਼੍ਰੋਮਣੀ ਕਮੇਟੀ ਹਲਕਾ ਜੋਗਾ ਦੇ ਵਿੱਚ ਲਗਾਤਾਰ ਗੁਰਮਤਿ ਕੈਂਪ ਚੱਲ ਰਹੇ ਹੈ, ਉਸ ਲੜੀ ਤਹਿਤ ਜਿੱਥੇ ਸੰਗਤਾਂ ਦੇ ਵਿੱਚ ਪੂਰਾ ਉਤਸ਼ਾਹ। ਅੱਜ ਅਸੀਂ ਜਿਸ ਤਰ੍ਹਾਂ ਸਵੇਰ ਤੋਂ ਖੀਵਾ ਦਿਆਲੂ ਵਾਲਾ, ਖੀਵਾ ਖੁਰਦ, ਖੀਵਾ ਕਲਾਂ, ਢੈਪੀ, ਮੋਹਰ ਸਿੰਘ ਵਾਲਾ, ਜੱਸੜ ਵਾਲਾ, ਵੀਰ ਖੁਰਦ, ਇਹ ਹੁੰਦੇ ਹੋਏ ਸਾਰੇ ਬੱਚਿਆਂ ਨੂੰ ਪਿੰਡਾਂ ਦੇ ਵਿੱਚ ਮਿਲ ਕੇ ਆਏ ਆ। ਬੜਾ ਉਤਸ਼ਾਹ, ਸੰਗਤਾਂ ਵੱਡੀ ਪੱਧਰ ਤੇ ਬੱਚਿਆਂ ਦਾ ਸਹਿਯੋਗ ਕਰ ਰਹੀਆਂ, ਕਮੇਟੀਆਂ, ਗ੍ਰੰਥੀ ਸਿੰਘ ਕਿਤੇ ਅੰਬ ਲਿਆ ਕੇ ਦਿੱਤੇ ਜਾ ਰਹੇ ਹੈ, ਕਿਤੇ ਚਾਕਲੇਟ ਲਿਆ ਕੇ ਦਿੱਤੀ ਜਾ ਰਹੀ ਹੈ, ਕਿਤੇ ਲੇਜ਼ ਲਿਆ ਕੇ ਦਿੱਤੇ ਜਾ ਰਹੇ ਹੈ, ਕਿਤੇ ਸਮੋਸੇ ਲਿਆ ਕੇ ਦਿੱਤੇ ਜਾ ਰਹੇ ਹੈ, ਬ੍ਰੈਡ ਲਿਆ ਕੇ ਦਿੱਤੇ ਜਾ ਰਹੇ ਹੈ, ਕੇਲੇ। ਮੇਰਾ ਕਹਿਣ ਦਾ ਭਾਵ ਇਹ ਖਾਣ ਵਾਲੇ ਪਦਾਰਥ ਮੈਂ ਇਸ ਕਰਕੇ ਕਹਿ ਰਿਹਾ ਕਿ ਸੰਗਤਾਂ ਦੇ ਵਿੱਚ ਚਾਅ, ਕਮੇਟੀਆਂ ਦੇ ਵਿੱਚ ਚਾਅ, ਗ੍ਰੰਥੀ ਸਿੰਘਾਂ ਦੇ ਮਨਾਂ 'ਚ ਚਾਅ ਕਿ ਕਿਸ ਤਰ੍ਹਾਂ ਸਾਡੀ ਕੌਮ ਦੀ ਸੰਸਥਾ ਘਰ ਘਰ ਹੋਕਾ ਦੇ ਕੇ ਸਾਡੇ ਬੱਚਿਆਂ ਨੂੰ ਗੁਰਮਤਿ ਨਾਲ ਜੋੜ ਰਹੀ ਹੈ। ਤੇ ਆਹ ਫੁਲਵਾੜੀ ਦੇ ਅਸੀਂ ਬਾਣੇ ਵੇਖ ਕੇ ਤੇ ਮੈਂ ਸਮਝਦਾ ਦਸਤਾਰਾਂ ਵੇਖ ਕੇ, ਕਕਾਰ ਵੇਖ ਕੇ ਖੁਸ਼ੀ ਹੁੰਦੀ ਹੈ ਕਿ ਜੋ ਅਸੀਂ ਦਸ ਸਾਲ ਤੋਂ ਗੁਰਮਤਿ ਕੈਂਪ ਲਾ ਰਹੇ ਹਾਂ, ਉਹਨਾਂ ਦਾ ਫਲ ਮਿਲ ਰਿਹਾ ਹੈਗਾ। ਸੋ ਇਸ ਕਰਕੇ ਇਹ ਅਸਲ ਜੜ ਧੁਰਾ ਗ੍ਰੰਥੀ ਸਿੰਘ ਤੇ ਕਮੇਟੀਆਂ, ਜੇ ਫੁੱਲਾਂ ਦੇ ਵਿੱਚੋਂ ਖੁਸ਼ਬੂ ਆ ਰਹੀ ਹੈ ਸਿੱਖੀ ਦੀ, ਇਸੇ ਕਰਕੇ ਆ ਰਹੀ ਹੈ ਕਿ ਗ੍ਰੰਥੀ ਸਿੰਘ ਕਮੇਟੀਆਂ ਇਸ ਬੂਟੇ 'ਚ ਪਾਣੀ ਪਾਉਂਦੇ ਰਹਿੰਦੇ ਆ। ਸੋ ਹਰ ਸਾਲ ਅਸੀਂ ਬੱਚਿਆਂ ਨੂੰ ਇਸੇ ਤਰ੍ਹਾਂ ਬੇਨਤੀਆਂ ਜਿੱਥੇ ਕਰਦੇ ਹਾਂ ਤੇ ਨਾਲ ਤੀਹ ਤਰੀਕ ਦਾ ਜੋ ਸਮਾਗਮ ਹੈ ਫਾਫੜੇ ਭਾਈ ਕੇ, ਉਸ ਵਾਸਤੇ ਵੀ ਬੇਨਤੀ ਕਰ ਰਹੇ ਹਾਂ ਤੇ ਉੱਥੇ ਵੀ ਵੱਡੀ ਗਿਣਤੀ ਦੇ ਵਿੱਚ ਜਿੱਥੇ ਗੁਰਮਤਿ ਲਿਟਰੇਚਰ ਦਿੱਤਾ ਜਾਣਾ ਹੈ, ਕੈਂਪਾਂ ਦੇ ਵਿੱਚ ਬੱਚਿਆਂ ਨੂੰ ਗੱਤਕੇ ਦਾ ਜੌਹਰ ਦਿਖਾਉਣੇ ਆ, ਕਵੀਸਰੀ, ਢਾਡੀ ਵਾਰਾਂ ਜਾਂ ਹੋਰ ਵੀ, ਤੇ ਨਾਲ ਖਾਣ ਵਾਸਤੇ ਸੰਗਤਾਂ ਵੱਲੋਂ ਫਰੂਟੀਆਂ, ਪੌਪਕੌਰਨ, ਗੋਲ ਗੱਪੇ ਤੇ ਟੌਫੀਆਂ, ਬਿਸਕੁਟ, ਆਈਸਕ੍ਰੀਮ। ਮੇਰਾ ਕਹਿਣ ਦਾ ਭਾਵ ਸੰਗਤਾਂ ਪੂਰਾ ਹਲਕੇ ਦੇ ਵਿੱਚ ਇੱਕ ਤਰ੍ਹਾਂ ਚਾਅ ਵਾਲਾ ਮਾਹੌਲ ਹੁੰਦਾ ਹੈ ਇੱਕ ਜੂਨ ਤੋਂ ਲੈ ਕੇ ਤੀਹ ਜੂਨ ਤੱਕ ਕਿ ਗੁਰਮਤਿ ਦਾ ਕੁੰਭ ਚੱਲ ਰਿਹਾ ਹੈ। ਚਾਹੇ ਅਦਾਲਤਾਂ ਛੁੱਟੀਆਂ ਹੁੰਦੀਆਂ, ਕਚਹਿਰੀਆਂ ਛੁੱਟੀਆਂ ਹੁੰਦੀਆਂ, ਪਰ ਜੋਗਾ ਹਲਕਾ ਦੀ ਸਮੁੱਚੀ ਸੰਗਤ ਇਹ ਮਹੀਨਾ ਲਾਹਾ ਲੈਂਦੀ ਹੈ ਕੈਂਪਾਂ ਤੋਂ, ਕਿਉਂ ਛੁੱਟੀਆਂ ਤੋਂ, ਕਿਉਂਕਿ ਆਮ ਦਿਨਾਂ 'ਚ ਬੱਚੇ ਬਿਜੀ ਹੁੰਦੇ ਆ। ਇਹ ਮਹੀਨਾ ਵਿਹਲਾ, ਦਿਨੇ ਗਰਮੀ 'ਚ ਬੱਚੇ ਰੈਸਟ ਕਰਦੇ ਆ, ਸਵੇਰੇ ਸੱਤ ਤੋਂ ਨੌ ਵਜੇ ਤੱਕ, ਸ਼ਾਮ ਨੂੰ ਪੰਜ ਤੋਂ ਸੱਤ ਵਜੇ ਤੱਕ। ਇਹ ਅਸੀਂ ਜਿੱਥੇ ਗੁਰਮਰਿਆਦਾ, ਰਹਿਤ ਮਰਿਆਦਾ, ਆਓ ਗੁਰ ਇਤਿਹਾਸ ਜਾਣੀਏ, ਸਿੱਖੀ ਸਿਦਕ ਤੇ ਹੋਰ ਗੁਰਮਤਿ ਲਿਟਰੇਚਰ ਬੱਚਿਆਂ ਨੂੰ ਪੜ੍ਹਾਉਣੇ ਆ। ਮੇਨ ਮਨੋਰਥ ਇਹੀ ਹੈ ਕਿ ਬੱਚੇ ਗੁਰੂ ਘਰ ਆਉਣ ਲੱਗਣ। ਜੇ ਗੁਰੂ ਘਰ ਆਉਣਗੇ ਤਾਂ ਇਹਨਾਂ ਦੇ ਮਨਾਂ 'ਚ ਇਤਿਹਾਸ ਜਾਣਨ ਦਾ ਚਾਅ ਪੈਦਾ ਹੋਊ, ਜੇ ਇਤਿਹਾਸ ਤੋਂ ਜਾਣੂ ਹੋਣਗੇ ਤਾਂ ਧਰਮ 'ਚ ਪੱਕੇ ਹੋਣਗੇ। ਮੈਂ ਫੇਰ ਸਮੁੱਚੀਆਂ ਕਮੇਟੀਆਂ ਦਾ, ਗ੍ਰੰਥੀ ਸਿੰਘਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਹੋਕਾ ਦਿੰਦਾ ਕਿ ਆਓ ਆਪਣੇ ਬੱਚਿਆਂ ਨੂੰ ਪਰਿਵਾਰਾਂ ਸਮੇਤ ਵੱਡੀ ਗਿਣਤੀ ਦੇ ਵਿੱਚ ਤੀਹ ਤਰੀਕ ਨੂੰ ਫਾਫੜੇ ਭਾਈ ਕੇ ਵਿਖੇ ਪਹੁੰਚੀਏ ਕਿ ਜਿੱਥੇ ਆਪਾਂ ਵੇਖੀਏ ਕਿਸ ਤਰ੍ਹਾਂ ਗੁਰੂ ਦੀਆਂ ਬਾਤਾਂ ਪੈ ਰਹੀਆਂ, ਗੁਰੂ ਦੀਆਂ ਕਹਾਣੀਆਂ ਪੈ ਰਹੀਆਂ, ਸਾਡੀ ਕੌਮ ਦੀ ਭਵਿੱਖ ਪਨੀਰੀ। ਤੇ ਜਿਹੜੇ ਲੋਕ ਕਹਿੰਦੇ ਆ ਕਿ ਸਿੱਖੀ ਘਟ ਰਹੀ ਹੈ, ਸਿੱਖੀ ਖਤਮ ਹੋ ਰਹੀ ਹੈ, ਲੱਚਰਪਣਾ, ਨਸ਼ੇ ਵੱਧ ਰਹੇ ਹੈ, ਤੇ ਉਹ ਲੋਕਾਂ ਨੂੰ ਮੈਂ ਬੇਨਤੀ ਕਰਦਾ ਕਿ ਆਓ ਤੀਹ ਤਰੀਕ ਨੂੰ ਵੇਖੋ ਕਿ ਫਾਫੜੇ ਭਾਈ ਕੇ ਵਿਖੇ ਕੌਮ ਦੀ ਫੁਲਵਾੜੀ ਕਿਸ ਤਰ੍ਹਾਂ ਬੋਲੇ ਸੋ ਨਿਹਾਲ ਦੇ, ਰਾਜ ਕਰੇਗਾ ਖਾਲਸਾ ਦੇ, ਸਤਿਨਾਮ ਵਾਹਿਗੁਰੂ ਦੇ ਜੈਕਾਰੇ ਲੱਗ ਰਹੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਜਿੰਦਾ ਜੀ ਹੁਣ ਅੰਮ੍ਰਿਤਸਰ ਵਿਖੇ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚੇ ਅਤੇ ਉੱਥੇ ਉਹਨਾਂ ਦੇ ਵੱਲੋਂ ਅਰਦਾਸ ਕੀਤੀ ਗਈ। ਸਿੱਖਾਂ ਦੀ ਚੜ੍ਹਦੀ ਕਲਾ ਵਾਸਤੇ ਉਹਨਾਂ ਦੇ ਵੱਲੋਂ ਅਰਦਾਸ ਕੀਤੀ ਗਈ। ਸਿਰਫ ਇੰਨਾ ਹੀ ਨਹੀਂ, ਉਸ ਤੋਂ ਬਾਅਦ ਸ੍ਰੀ ਦਰਬਾਰ ਸਾਹਿਬ ਵਿਖੇ ਉਹਨਾਂ ਦੇ ਵੱਲੋਂ ਛਬੀਲ ਦੀ ਸੇਵਾ ਵੀ ਕੀਤੀ ਗਈ, ਜਿਸ ਦੀਆਂ ਤਸਵੀਰਾਂ ਫਿਲਹਾਲ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਵਾਰ ਫੇਰ ਤੋਂ ਦੱਸ ਦਿੰਦੇ ਹਾਂ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਜਿੰਦਾ ਜੀ ਆਪਣੇ ਮੈਂਬਰਾਂ ਦੇ ਨਾਲ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚੇ। ਪੰਜਾਬ ਦੇ ਵਿੱਚ ਮੌਨਸੂਨ ਦੀ ਸ਼ੁਰੂਆਤ ਹੋ ਚੁੱਕੀ ਹੈ, ਜਿਸ ਦੇ ਚਲਦਿਆਂ ਪੰਜਾਬ ਦੇ ਵਿੱਚ ਹੁਣ ਕਈ ਸੂਬਿਆਂ ਦੇ ਵਿੱਚ ਬਰਸਾਤ ਦੇਖਣ ਨੂੰ ਮਿਲ ਰਹੀ ਹੈ। ਜੇ ਅੱਜ ਸਵੇਰ ਦੀ ਗੱਲ ਕੀਤੀ ਜਾਵੇ ਤਾਂ ਸਵੇਰ ਤੋਂ ਹੀ ਪੰਜਾਬ ਦੇ ਵਿੱਚ ਕਈ ਸੂਬਿਆਂ ਦੇ ਵਿੱਚ ਭਾਰੀ ਬਰਸਾਤ ਦੇਖਣ ਨੂੰ ਮਿਲ ਰਹੀ ਹੈ ਤੇ ਕਈ ਇਲਾਕਿਆਂ ਦੇ ਵਿੱਚ ਹਲਕੀ ਬਰਸਾਤ ਦੇਖਣ ਨੂੰ ਮਿਲ ਰਹੀ ਹੈ। ਪਰ ਆਉਣ ਵਾਲੇ ਦਿਨਾਂ ਦੀ ਜੇ ਗੱਲ ਕੀਤੀ ਜਾਵੇ, ਮੌਨਸੂਨ ਦੀ ਸ਼ੁਰੂਆਤ ਹੋ ਚੁੱਕੀ ਹੈ, ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਪੰਜਾਬ ਦੇ ਕਈ ਸੂਬਿਆਂ ਅਤੇ ਇਲਾਕਿਆਂ ਦੇ ਵਿੱਚ ਭਾਰੀ ਬਰਸਾਤ ਦੇਖਣ ਨੂੰ ਮਿਲੇਗੀ, ਜਿਸ ਦੇ ਚੱਲਦਿਆਂ ਲੋਕਾਂ ਨੂੰ ਹੋ ਸਕਦਾ ਹੈ ਕਿ ਆਵਾਜਾਈ ਦੇ ਵਿੱਚ ਦਿੱਕਤਾਂ ਦਾ ਸਾਹਮਣਾ ਕਰਨਾ ਪਵੇ। ਤੇ ਜੇਕਰ ਤੁਸੀਂ ਵੀ ਘਰੋਂ ਬਾਹਰ ਨਿਕਲ ਰਹੇ ਹੋ ਤਾਂ ਆਪਣੀ ਤਿਆਰੀਆਂ ਦੇ ਨਾਲ ਨਿਕਲੋ, ਤਾਂ ਕਿ ਜੇ ਰਸਤੇ ਦੇ ਵਿੱਚ ਬਾਰਿਸ਼ ਹੁੰਦੀ ਹੈ ਜਾਂ ਮੀਂਹ ਪੈਂਦਾ ਤਾਂ ਤੁਹਾਨੂੰ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਕੋਵਿਡ ਉੱਨੀ ਦੇ ਕੇਸ ਜੇ ਗੱਲ ਕੀਤੀ ਜਾਵੇ, ਇੱਕ ਵਾਰ ਫੇਰ ਤੋਂ ਚਰਚਾ ਦਾ ਮੁੱਦਾ ਬਣੇ ਹੋਏ ਨੇ। ਇਹਨਾਂ ਕੇਸਾਂ ਦੇ ਵਿੱਚ ਲਗਾਤਾਰ ਵਾਧਾ ਦੇਖਣ ਨੂੰ ਮਿਲ ਰਿਹਾ। ਜੇ ਹੁਣ ਤੱਕ ਦੇ ਕੁੱਲ ਐਕਟਿਵ ਕੇਸਿਸ ਦੀ ਗੱਲ ਕੀਤੀ ਜਾਵੇ ਤਾਂ ਉੱਨੀ ਸੌ ਦੋ ਪੂਰੇ ਭਾਰਤ ਦੇ ਵਿੱਚ ਕੁੱਲ ਐਕਟਿਵ ਕੇਸਾਂ ਦਾ ਜਿਹੜਾ ਅੰਕੜਾ ਹੈ ਉਹ ਉੱਨੀ ਸੌ ਦੋ ਦੱਸਿਆ ਜਾ ਰਿਹਾ ਹੈ। ਹਜੇ ਤੱਕ ਜਾਣਕਾਰੀ ਮੁਤਾਬਿਕ ਇਹ ਜਿਹੜਾ ਅੰਕੜਾ ਉਹ ਸਾਹਮਣੇ ਆਇਆ ਤੇ ਲੋਕਾਂ ਨੂੰ ਹਜੇ ਵੀ ਸਾਵਧਾਨੀ ਵਰਤਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਤਾਂ ਕਿ ਹੁਣ ਉਹ ਕੋਵਿਡ ਦਾ ਅਗਲਾ ਸ਼ਿਕਾਰ ਨਾ ਬਣ ਜਾਣ। ਕੋਵਿਡ ਦੇ ਵਿੱਚ ਅਗਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਹੁਣ ਤੱਕ ਜਿਹੜਾ ਕੋਵਿਡ ਦੇ ਕੇਸਾਂ ਦਾ ਅੰਕੜਾ ਸਾਹਮਣੇ ਆ ਰਿਹਾ ਹੈ, ਜਾਣਕਾਰੀ ਮੁਤਾਬਿਕ ਫਿਲਹਾਲ ਇਹ ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਫਿਲਹਾਲ ਅਠਾਈ ਕੋਵਿਡ ਦੇ ਮਾਮਲੇ ਨੇ, ਅਠਾਈ ਐਕਟਿਵ ਕੇਸਿਸ ਪੰਜਾਬ ਦੇ ਵਿੱਚ ਦੇਖੇ ਜਾ ਰਹੇ ਨੇ। ਜੇ ਇਸ ਤੋਂ ਬਾਅਦ ਹੁਣ ਜੇ ਗੱਲ ਕੀਤੀ ਜਾਵੇ ਡੈਥ ਦੀ, ਤਾਂ ਜਨਵਰੀ ਇੱਕ ਤੋਂ ਲੈ ਕੇ ਹੁਣ ਤੱਕ ਪੰਜਾਬ ਦੇ ਵਿੱਚ ਕੋਵਿਡ ਨੂੰ ਲੈ ਕੇ ਤਿੰਨ ਮੌਤਾਂ ਸਾਹਮਣੇ ਆਈਆਂ ਨੇ। ਕੋਵਿਡ ਦੇ ਮਾਮਲਿਆਂ ਦੀ ਜਿਹੜੀ ਗਿਣਤੀ ਹੈ ਉਹ ਤੁਹਾਨੂੰ ਦੱਸ ਚੁੱਕੇ ਹਾਂ ਤੇ ਕੋਵਿਡ ਦੇ ਮਾਮਲਿਆਂ ਨੂੰ ਹੁਣ ਲੈ ਕੇ ਸਾਵਧਾਨੀ ਵਰਤਣ ਦੀ ਖਾਸ ਤੌਰ ਤੇ ਸਾਨੂੰ ਜ਼ਰੂਰਤ ਹੈ। ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਫਿਲਹਾਲ ਲਈ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।